ਸ਼ਲੋਕ ਮਹੱਲਾ ਤੀਜਾ। ਏਕ ਓਅੰਕਾਰ ਸਤਿਗੁਰ ਪ੍ਰਸਾਦਿ। ਅਭਿਆਗਤ ਇਹ ਨ ਆਖੀਅਹਿ, ਜਿਨ ਕੇ ਮਨ ਮੈਂ ਭਰਮ। ਤਿਨ ਕੇ ਦਿੱਤੇ ਨਾਨਕਾ ਤੇਹੋ ਜਿਹਾ ਧਰਮ। ਅਭੈ ਨਿਰੰਜਨ ਪਰਮ ਪਦ ਤਾ ਕਾ ਭੀਖਕ ਹੋਏ। ਤਾ ਕਾ ਭੋਜਨ ਨਾਨਕਾ ਵਿਰਲਾ ਪਾਏ ਕੋਏ। ਹੋਵਾ ਪੰਡਿਤ ਜੋਤਕੀ ਵੇਦ ਪੜਾ ਮੁਖ ਚਾਰ। ਨਵਾਂ ਖੰਡਾਂ ਵਿੱਚ ਜਾਣੀਆਂ ਆਪਣੇ ਚੱਜ ਵਿਚਾਰ। ਬ੍ਰਾਹਮਣ ਕੈਲੀ ਘਾਤ ਕੰਜਕਾਂ ਅਣਚਾਰੀ ਕਾ ਧਾਨ। ਫਿਟਕ ਫਿਟਕਾ ਕੋੜ ਬਦੀਆਂ ਸਦਾ ਸਦਾ ਅਭਿਮਾਨ। ਪਾਹੇ ਤੇ ਜਾਹੇ ਵਿਸਰ ਨਾਨਕਾ ਇਕ ਨਾਮ। ਸਭ ਬੁੱਧੀ ਜਾਲੀਐ ਇਕ ਰਹੇ ਤਤ ਗਿਆਨ। ਮਾਥੇ ਜੋ ਧੁਰ ਲਿਖਿਆ ਸੋ ਮਿਟ ਨ ਸਕੈ ਕੋਏ। ਨਾਨਕ ਜੋ ਲਿਖਿਆ ਸੋ ਵਰਤਦਾ ਸੋ ਬੁਝੈ ਜਿਸਨੂੰ ਨਦਰ ਹੋਏ। ਜਿਨੀ ਨਾਮ ਵਿਸਾਰਿਆ ਕੂੜੇ ਲਾਲਣ ਲਾਲਚ ਲਗ। ਤੰਦਾ ਮਾਇਆ ਮੋਹਣੀ ਅੰਤਰ ਤਿਸਨਾ ਅਗ। ਜਿਨਾ ਵੇਲ ਨਾ ਤੂੰਬੜੀ ਮਾਇਆ ਠੱਗੇ ਠੱਗ। ਮਨਮੁਖ ਬੰਧ ਚਲਾਈਐ ਨਾ ਮਿਲਹੀ ਵਗ ਸਗ। ਆਪ ਭੁਲਾਏ ਭੁੱਲੀਐ ਆਪੇ ਮੇਲ ਮਿਲਾਏ। ਨਾਨਕ ਗੁਰਮੁਖ ਛੁਟੀਐ ਜੇ ਚਲੇ ਤੇ ਸਤਿਗੁਰ ਭਾਏ। ਸਾਲਾਹੀ ਸਲਾਹਣਾ ਭੀ ਸੱਚਾ ਸਾਲਾਹੇ। ਨਾਨਕ ਸੱਚਾ ਏਕ ਦਰ ਬੀਭਾ ਪਰਹਰਿ ਆਹੇ। ਨਾਨਕ ਜਹ ਜਹ ਮੈਂ ਫਿਰੋ ਤਹ ਤਹ ਸਾਚਾ ਸੋਏ। ਜਹ ਦੇਖਾ ਤਹ ਏਕ ਹੈ ਗੁਰਮੁਖ ਪ੍ਰਗਟ ਹੋਏ। ਦੂਖ ਵਿਸਾਰਨ ਸ਼ਬਦ ਹੈ ਜੇ ਮਨ ਵਸਾਏ ਕੋਏ। ਗੁਰ ਕਿਰਪਾ ਤੇ ਮਨ ਵਸੈ ਕਰਮ ਪ੍ਰਾਪਤ ਹੋਏ। ਨਾਨਕ ਹਉ ਹਉ ਕਰਤੇ ਖਪ ਮੁਏ ਖੂਹਣ ਲੱਖ ਅਸੰਖ। ਸਤਿਗੁਰ ਮਿਲੇ ਸੋ ਉਬਰੇ ਸਾਚੇ ਸ਼ਬਦ ਅਲੰਖ। ਜਿਨ ਸਤਿਗੁਰ ਇਕ ਮਨ ਸੇਵਿਆ ਤਿਨ ਜਾਂ ਜਨ ਲਾਗੋ ਪਾਏ। ਗੁਰ ਸ਼ਬਦੀ ਹਰ ਮਨ ਵਸੈ ਮਾਇਆ ਕੀ ਭੁਖ ਜਾਏ। ਸੇ ਜਨ ਨਿਰਮਲ ਊਜਲੇ ਜੇ ਗੁਰਮੁਖ ਨਾਮ ਸਮਾਏ। ਨਾਨਕ ਹੋਰ ਪਾਤਸ਼ਾਹੀਆਂ ਕੂੜੀਆਂ ਨਾਮ ਰਤੇ ਪਾਤਸ਼ਾਹ। ਜਿਉ ਪੁਰਖੈ ਘਰ ਭਗਤੀ ਨਾਰ ਹੈ ਅਤਿ ਲੋਚੈ ਭਗਤੀ ਭਾਏ। ਬਹੁ ਰਸ ਸਾਲਣੇ ਸਵਾਰਦੀ ਖਟ ਰਸ ਮੀਠੇ ਪਾਏ। ਤਿਉ ਬਾਣੀ ਭਗਤ ਸਲਾਹੰਦੇ ਹਰਿ ਨਾਮੈ ਚਿਤ ਲਾਏ। ਮਨ ਤਨ ਧਨ ਆਗੇ ਰਾਖਿਆ ਸਿਰ ਵੇਚਿਆ ਗੁਰ ਆਗੇ ਜਾਏ। ਭੈ ਭਗਤੀ ਭਗਤ ਬਹੁ ਲੋਚਦੇ ਪ੍ਰਭ ਲੋਚਾ ਪੂਰ ਮਿਲਾਏ। ਹਰਿ ਪ੍ਰਭ ਮੇਵੇ ਪ੍ਰਵਾਹ ਹੈ ਕਿਤ ਖਾਧੈ ਤ੍ਰਿਪਤਾਏ। ਸਤਿਗੁਰ ਕੈ ਭਾਣੇ ਜੋ ਚੱਲੈ ਤ੍ਰਿਪਤਾਸੈ ਹਰਿ ਗੁਣ ਗਾਏ। ਧੰਨ ਧੰਨ ਕਲਜੁਗ ਨਾਨਕਾ ਜੇ ਚੱਲੇ ਸਤਿਗੁਰ ਭਾਏ। ਸਤਿਗੁਰੂ ਨਾ ਸੇਵਿਓ ਸ਼ਬਦ ਨ ਰਖਿਓ ਉਰ ਧਾਰ। ਧਿਗ ਤਿਨਾ ਕਾ ਜੀਵਿਆ ਕੀਤਾ ਏ ਸੰਸਾਰ। ਗੁਰਮਤਿ ਪਉ ਮਨ ਪਵੈ ਤਾਂ ਹਰਿ ਰਸ ਲੱਗੈ ਪਿਆਰ। ਨਾਉ ਮਿਲੈ ਧੁਰ ਲਿਖਿਆ ਜਨ ਨਾਨਕ ਪਾਰ ਉਤਾਰ। ਮਾਇਆ ਮੋਹਿ ਜਗ ਭਰਮਿਆ ਕਰ ਮੂਸੈ ਖਬਰ ਨ ਹੋਏ। ਕਾਮ ਕ੍ਰੋਧ ਮਨ ਹਿਰ ਲਿਆ ਮਨਮੁਖ ਅੰਧਾ ਲੋਏ। ਗਿਆਨ ਖੜਗ ਪੰਚ ਦੂਤ ਸੰਘਾਰੇ ਗੁਰਮਤਿ ਜਾਗੈ ਸੋਏ। ਨਾਮ ਰਤਨ ਪ੍ਰਗਾਸਿਆ ਮਨ ਤਨ ਨਿਰਮਲ ਹੋਏ। ਨਾਮਹੀਨ ਨਕਟੇ ਫਿਰੈ ਬਿਨ ਨਾਵੈ ਬਹਿ ਰੋਏ। ਨਾਨਕ ਜੋ ਧੁਰ ਕਰਤੇ ਲਿਖਿਆ ਸੋ ਮਿਟ ਨ ਸਕੈ ਕੋਏ। ਗੁਰਮੁਖਾਂ ਹਰਿ ਧਨ ਖੱਟਿਆ ਗੁਰ ਕੇ ਸ਼ਬਦ ਵਿਚਾਰ। ਨਾਮ ਪਦਾਰਥ ਪਾਇਆ ਤੁਟ ਭਰੇ ਭੰਡਾਰ। ਹਰਿ ਗੁਣ ਬਾਣੀ ਉਚਰੇ ਅੰਤਰ ਪਾਰਾਵਾਰ। ਨਾਨਕ ਸਭ ਕਾਰਨ ਕਰਤਾ ਕਰੈ ਵੇਖੈ ਸਿਰਜਣਹਾਰ। ਗੁਰਮੁਖ ਅੰਤਰ ਸਹਿਜ ਹੈ ਮਨ ਚੜ੍ਹਿਆ ਦਸਵੇਂ ਆਕਾਸ। ਤਿੱਥੈ ਊਂਘ ਨਾ ਭੁਖ ਹੈ ਹਰਿ ਅੰਮ੍ਰਿਤ ਨਾਮ ਸੁਖ ਵਾਸ।
ਨਾਨਕ ਦੁਖ ਸੁਖ ਵਿਆਪਤ ਨਹੀਂ, ਜਿਥੈ ਆਤਮ ਰਾਮ ਪ੍ਰਗਾਸ। ਕਾਮ ਕ੍ਰੋਧ ਕਾ ਚੋਲੜਾ ਸਭ ਗਲ ਆਏ ਪਾਏ। ਇਕ ਉਪਜੈ ਇਕ ਬਿਨਸ ਜਾਹੇ, ਹੁਕਮਿ ਆਵੇ ਜਾਏ। ਜੰਮਣ ਮਰਨ ਨ ਚੁਕਈ ਰੰਗ ਲੱਗਾ ਦੂਜੈ ਭਾਏ। ਬੰਧਨ ਬੰਧ ਭਵਾਈਅਨ ਕਰਤਾ ਕਛੁ ਨ ਜਾਏ। ਜਿਨ ਕੋ ਕਿਰਪਾ ਧਾਰੀਅਨ ਤਿਨਾ ਸਤਿਗੁਰ ਮਿਲਿਆ ਆਏ। ਸਤਿਗੁਰ ਮਿਲੇ ਉਲਟੀ ਭਈ ਮਰ ਜੀਵਿਆ ਸਹਿ ਸੁਭਾਏ। ਨਾਨਕ ਭਗਤੀ ਰਤਿਆ ਹਰ ਹਰ ਨਾਮ ਸਮਾਏ। ਮਨਮੁਖੀ ਚੰਚਲ ਮਤ ਹੈ ਅੰਤਰ ਬਹੁਤ ਚਤੁਰਾਈ। ਕੀਤਾ ਕਰਤਿਆ ਬਿਰਥਾ ਗਿਆ ਇਕ ਤਿਲ ਥਾਇ ਨ ਪਾਈ। ਪੁੰਨ ਦਾਨ ਜੋ ਬੀਜਦੇ ਸਭ ਧਰਮ ਰਾਇ ਕੈ ਜਾਈ। ਬਿਨ ਸਤਿਗੁਰੂ ਜਮ ਕਾਲ ਨ ਛੋਡਈ ਦੂਜੈ ਪਾਏ ਖੁਆਈ। ਜੋਬਨ ਜਾਂਦਾ ਨਦਰ ਨ ਆਵਈ ਜਰ ਪਹੁੰਚੇ ਮਾਰੇ ਜਾਈ। ਪੁੱਤ ਕਲਤ ਮੋਹ ਹੇਤ ਹੈ ਅੰਤ ਬੇਲੀ ਕੋ ਨ ਸਖਾਈ। ਸਤਿਗੁਰੂ ਸੇਵੇ ਸੋ ਸੁਖ ਪਾਏ ਨਾਉ ਵਸੇ ਮਨ ਆਈ। ਨਾਨਕ ਸੇ ਵੱਡੇ ਵਡਭਾਗੀ ਜੇ ਗੁਰਮੁਖ ਨਾਮ ਸਮਾਈ। ਮਨਮੁਖ ਨਾਮ ਨ ਚੇਤਨਈ ਬਿਨ ਨਾਵੈ ਦੁਖ ਰੋਏ। ਆਤਮਾ ਰਾਮ ਨ ਪੂਜਨਈ ਦੂਜੈ ਕਿਉ ਸੁਖ ਹੋਏ। ਹਉਮੈ ਅੰਤਰ ਮੈਲ ਹੈ ਸ਼ਬਦ ਨ ਕਾਢੇ ਧੋਏ। ਨਾਨਕ ਬਿਨ ਨਾਵੇ ਮੈਲਿਆ ਮੂਏ ਜਨਮ ਪਦਾਰਥ ਖੋਏ। ਮਨਮੁਖ ਬੋਲੇ ਬੋਲੇ ਅੰਧਲੇ ਤਿਸ ਮਹਿ ਅਗਨੀ ਕਾ ਵਾਸ। ਬਾਣੀ ਸ਼ਬਦ ਸੁਰਤ ਨ ਬੁਝਨਈ ਸ਼ਬਦ ਨ ਕਰੇ ਪ੍ਰਗਾਸ। ਓਨਾ ਆਪਣੀ ਅੰਦਰ ਸੁਧ ਨਹੀਂ ਗੁਰ ਬਚਨ ਨ ਕਰੇ ਵਿਸਾਸ। ਗਿਆਨੀਆਂ ਅੰਦਰ ਗੁਰ ਸ਼ਬਦ ਹੈ ਨਿਤ ਹਰ ਲਿਵ ਸਦਾ ਵਿਗਾਸ। ਹਰ ਗਿਆਨੀਆਂ ਕੀ ਰਖਦਾ ਹਉ ਸਦ ਬਲਿਹਾਰੀ ਤਾਸ। ਗੁਰਮੁਖ ਜੋ ਹਰ ਸੇਵਦੇ ਜਨ ਨਾਨਕ ਤਾ ਕਾ ਦਾਸ। ਮਾਇਆ ਭੁਜੰਗਮ ਸਰਪ ਹੈ ਜਗ ਘੇਰਿਆ ਬਿਖ ਮਾਏ। ਬਿਖ ਕਾ ਮਾਰਨ ਹਰ ਨਾਮ ਹੈ ਗੁਰ ਗਰੁੜ ਸ਼ਬਦ ਮੁਖ ਪਾਏ। ਜਿਨ ਕਉ ਪੁਰਬ ਲਿਖਿਆ ਤਿਨ ਸਤਿਗੁਰ ਮਿਲਿਆ ਆਏ। ਮਿਲ ਸਤਿਗੁਰ ਨਿਰਮਲ ਹੋਇਆ ਬਿਖ ਹਉਮੈ ਬਲਿਆ ਗਿਆ ਬਿਲਾਏ। ਗੁਰਮੁਖ ਕੇ ਮੁਖ ਉਜਲੇ ਹਰ ਦਰਗਹਿ ਸੋਭਾ ਪਾਏ। ਜਨ ਨਾਨਕ ਸਦਾ ਕੁਰਬਾਨ ਤਿਨ ਜੋ ਚਾਲੇ ਸਤਿਗੁਰ ਪਾਏ। ਸਤਿਗੁਰ ਪੁਰਖ ਨਿਰਵੈਰ ਹੈ ਨਿਤ ਹਿਰਦੇ ਹਰ ਲਿਵ ਲਾਏ। ਨਿਰਵੈਰ ਨਾਲ ਵੈਰ ਰਚਾਇਂਦੇ ਆਪੇ ਕਰ ਲੂਕੀ ਲਾਏ। ਅੰਤਰ ਕ੍ਰੋਧ ਅਹੰਕਾਰ ਹੈ ਅਨਦਿਨ ਜਲੇ ਸਦਾ ਦੁਖ ਪਾਏ। ਕੂੜ ਬੋਲ ਬੋਲ ਨਿਤ ਭੌਂਕਦੇ ਬਿਖ ਖਾਧੇ ਦੂਜੇ ਭਾਏ। ਬਿਖ ਮਾਇਆ ਕਾਰਨ ਭਰਮਦੇ ਫਿਰ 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 ਘਰ ਕਰਿਆ ਪਤ ਗਵਾਏ। ਬੇਸੁਆ ਕੇਰੇ ਪੂਤ ਜਿਉ ਪਿਤਾ ਨਾਮ ਤਿਸ ਜਾਏ। ਹਰ ਹਰ ਨਾਮ ਨ ਚੇਤਨੀ ਕਰਨ ਤੇ ਆਪ ਖੁਆਏ। ਹਰਿ ਗੁਰਮੁਖ ਕਿਰਪਾ ਧਾਰੀਅਨ ਜਨ ਵਿਛੜੇ ਆਪ ਮਿਲਾਏ। ਜਨ ਨਾਨਕ ਤਿਸ ਤਿਸ ਬਲਿਹਾਰਣੈ ਸਤਿਗੁਰ ਆ ਲਾਗੇ ਪਾਏ। ਨਾਮ ਲਗੇ ਸੇ ਉਬਰੇ ਜਿਨ ਬਿਨ ਨਾਵੇ ਜਮਪੁਰ ਜਾਹੇ। ਨਾਨਕ ਬਿਨ ਨਾਵੇ ਸੁਖ ਨਹੀਂ ਆਏ ਗਏ ਪਛਤਾਹੇ। ਚਿੰਤਾ ਧਾਵਤ ਰਹਿ ਗਏ ਤਾਂ ਮਨ ਭਇਆ ਆਨੰਦ। ਗੁਰ ਪ੍ਰਸਾਦਿ ਬੁਝੀਐ ਤਾਂ ਤਨ ਸੂਤੀ ਨਿਚਿੰਦ। ਜਿਨ ਕੋ ਪੁਰਬ ਲਿਖਿਆ ਤਿਨਾ ਭੇਟਿਆ ਗੁਰ ਗੋਵਿੰਦ। ਨਾਨਕ ਸਹਿਜੇ ਮਿਲ ਰਹੇ ਹਰ ਪਾਇਆ ਪਰਮਾਨੰਦ। ਸਤਿਗੁਰ ਮੇਵਣ ਆਪਣਾ ਗੁਰ ਸ਼ਬਦੀ ਵਿਚਾਰ। ਸਤਿਗੁਰ ਕਾ ਭਾਣਾ ਮਨ ਲੈਣ ਹਰ ਨਾਮ ਰਖੇ ਉਰ ਧਾਰ। ਐਥੇ ਉਥੇ ਮੰਨੀਅਨ ਹਰ ਨਾਮ ਲਗੇ ਵਾਪਾਰ। ਗੁਰਮੁਖ ਸ਼ਬਦ ਸੰਜਾਪਦੇ ਤਿਤ ਸੱਚ ਦਰਬਾਰ। ਸੱਚਾ ਸੌਦਾ ਖਰਚ ਸੱਚ ਅੰਤਰ ਪ੍ਰੇਮ ਪਿਆਰ।
ਜਮ ਕਾਲ ਨੇੜ ਨਾ ਆਵਈ, ਆਪ ਬਖਸ਼ੇ ਕਰਤਾਰ। ਨਾਨਕ ਨਾਮ ਰਤੇ ਸੇ ਧਨਵੰਤ ਹੈਨ, ਨਿਰਧਨ ਹੋਰ ਸੰਸਾਰ। ਜਨ ਕੀ ਟੇਕ ਹਰ ਨਾਮ ਹਰ ਧਾਮ, ਬਿਨ ਨਾਵੈ ਠਵਰ ਨ ਠਾਉ। ਗੁਰਮਤਿ ਨਾਉ ਮਨ ਵਸੈ ਸਹਜੇ ਸਹਿਜ ਸਮਾਉ। ਵਡਭਾਗੀ ਨਾਮ ਧਿਆਇਆ ਅਹਿਨਿਸ ਲਾਗਾ ਭਾਉ। ਜਨ ਨਾਨਕ ਮੰਗੈ ਧੂੜ ਤਿਨ ਹਉ ਸਤਿਗੁਰ ਬਾਣੇ ਜਾਉ। ਲੱਖ 84 ਮੇਦਨੀ ਤਿਸਨਾ ਜਲਤੀ ਕਰੇ ਪੁਕਾਰ। ਇਹੋ ਮੋਹ ਮਾਇਆ ਸਭ ਪਰਸਰਿਆ, ਨਾਲ ਚਲੇ ਨਾ ਅੰਤੀ ਵਾਰ। ਬਿਨ ਹਰ ਸਾਂਤ ਨ ਆਵਈ ਕਿਸ ਆਗੇ ਕਰੀ ਪੁਕਾਰ। ਵਡਭਾਗੀ ਸਤਿਗੁਰ ਪਾਇਆ ਬੁਝਿਆ ਬ੍ਰਹਮ ਵਿਚਾਰ। ਤਿਸਨਾ ਅਗਨ ਸਭ ਬੁਝ ਗਈ ਜਨ ਨਾਨਕ ਹਰ ਗੁਰ ਧਾਰ। ਅਸੀਂ ਖੱਤੇ ਬਹੁ ਕਮਾਵਦੇ ਅੰਤ ਨ ਪਾਰਾਵਾਰ। ਹਰ ਕਿਰਪਾ ਕਰਕੇ ਬਖਸ਼ ਲੈਹੋ ਹਉ ਪਾਪੀ ਵੱਡ ਗੁਨਹਗਾਰ। ਹਰ ਜੀਉ ਲੇਖੇ ਵਾਰ ਨ ਆਵਈ ਤੂੰ ਬਖਸ਼ ਮਿਲਾਵਨਹਾਰ। ਗੁਰ ਤੁਠੈ ਹਰ ਪ੍ਰਭ ਮੇਲਿਆ ਸਭ ਕਿਲਬਿਖ ਕਟ ਵਿਕਾਰ। ਜਿਨ ਹਰ ਹਰ ਨਾਮ ਧਿਆਇਆ ਜਨ ਨਾਨਕ ਤਿਨ ਜੈਕਾਰ। ਵਿਛੜ ਵਿਛੜ ਜੋ ਮਿਲੇ ਸਤਿਗੁਰ ਕੇ ਭੈ ਭਾਏ। ਜਨਮ ਮਰਨ ਨਿਹਚਲ ਭਏ ਗੁਰਮੁਖ ਨਾਮ ਧਿਆਏ। ਗੁਰ ਸਾਧੂ ਸੰਗਤ ਮਿਲੇ ਹੀਰੇ ਰਤਨ ਲਭੰਨ। ਨਾਨਕ ਲਾਲ ਅਮੋਲਕਾ ਗੁਰਮੁਖ ਖੋਜ ਲਹਨ। ਮਨਮੁਖ ਨਾਮ ਨ ਚੇਤਿਓ ਧਿਗ ਜੀਵਨ ਧਿਗ ਵਾਸ। ਜਿਸ ਦਾ ਦਿੱਤਾ ਖਾਣਾ ਪਹਿਨਣਾ ਸੋ ਮਨ ਨ ਵਸਿਓ ਗੁਣ ਤਾਸ। ਇਹੋ ਮਨ ਸ਼ਬਦ ਨ ਭੇਦਿਓ ਕਿਉ ਹੋਵੈ ਘਰ ਵਾਸ। ਮਨਮੁਖੀਆਂ ਦੁਹਾਗਣੀ ਆਵਣ ਜਾਣ ਮੁਆਸ। ਗੁਰਮੁਖ ਨਾਮ ਸੁਹਾਗ ਹੈ ਮਸਤਕ ਮਣੀ ਲਿਖਿਆਸ। ਹਰ ਹਰ ਨਾਮ ਨ ਉਰ ਧਾਰਿਆ ਹਰ ਹਿਰਦੈ ਕਮਲ ਪ੍ਰਗਾਸ। ਸਤਿਗੁਰ ਸੇਵਨ ਆਪਣਾ ਹਉ ਸਦ ਬਲਿਹਾਰੀ ਤਾਸ। ਨਾਨਕ ਤਿਨ ਮੁਖ ਉਜਲੇ ਜਿਨ ਅੰਤਰ ਨਾਮ ਪ੍ਰਗਾਸ। ਸ਼ਬਦ ਮਰੈ ਸੋਈ ਜਨ ਸਿਝੈ ਬਿਨ ਸ਼ਬਦੈ ਮੁਕਤ ਨ ਹੋਈ। ਭੇਖ ਕਰੇ ਬਹੁ ਕਰਮ ਵਿਗੁਤੇ ਭਾਇ ਦੂਜੈ ਪਰਜ ਬਿਗੋਈ। ਨਾਨਕ ਬਿਨ ਸਤਿਗੁਰ ਨਾਉ ਨ ਪਾਈਐ ਜੇ ਸੋ ਲੋਚੈ ਕੋਈ। ਹਰਿ ਕਾ ਨਾਉ ਅਤਿ ਵੱਡ ਊਚਾ ਊਚੀ ਹੂੰ ਊਚਾ ਹੋਈ। ਅੱਪੜ ਕੋਈ ਨ ਸਕਈ ਜੇ ਸੋ ਲੋਚੈ ਕੋਈ। ਮੁਖ ਸੰਜਮ ਹੱਛਾ ਨ ਹੋਵਈ ਕਰ ਭੇਖ ਭਵੈ ਸਭ ਕੋਈ। ਗੁਰ ਕੀ ਪਉੜੀ ਜਾਇ ਚੜੈ ਕਰਮ ਪ੍ਰਾਪਤ ਹੋਈ। ਅੰਤਰ ਆਏ ਵਸੈ ਗੁਰ ਸ਼ਬਦ ਵਿਚਾਰੈ ਕੋਇ। ਨਾਨਕ ਸ਼ਬਦ ਮਰੈ ਮਨ ਮਾਨੀਐ ਸਾਚੇ ਸਾਚੀ ਸੋਏ। ਮਾਇਆ ਮੋਹ ਦੁਖ ਸਾਗਰ ਹੈ ਬਿਖ ਦੁੱਤਰ ਤਰਿਆ ਨ ਜਾਏ। ਮੇਰਾ ਮੇਰਾ ਕਰਦੇ ਪਚ ਮੂਏ ਹਉਮੈ ਕਰਤ ਵਿਹਾਏ। ਮਨਮੁਖਾ ਉਰਵਾਰ ਨ ਪਾਰ ਹੈ ਅਧ ਵਿੱਚ ਰਹੇ ਲਪਟਾਏ। ਜੋ ਤੁਰ ਲਿਖਿਆ ਸੋ ਕਮਾਵਣਾ ਕਰਨਾ ਕਛੁ ਨ ਜਾਏ। ਗੁਰਮਤਿ ਗਿਆਨ ਰਤਨ ਮਨ ਵਸੈ ਸਭ ਦੇਖਿਆ ਬ੍ਰਹਮ ਸੁਭਾਏ। ਨਾਨਕ ਸਤਿਗੁਰ ਬੋਹਿਥ ਹੈ ਵਡਭਾਗੀ ਚੜੈ ਤੈ ਭਵਜਲ ਪਾਰ ਲੰਘਾਏ। ਬਿਨ ਸਤਿਗੁਰ ਦਾਤਾ ਕੋ ਨਹੀਂ ਜੋ ਹਰਿ ਨਾਮ ਦੇ ਆਧਾਰ। ਗੁਰ ਕਿਰਪਾ ਤੇ ਨਾਉ ਮਨ ਵਸੈ ਸਦਾ ਰਹੇ ਉਰ ਧਾਰ। ਤਿਸਨਾ ਬੁਝੈ ਨਿਪਤ ਤ੍ਰਿਪਤ ਹੋਏ ਹਰਿ ਕੇ ਨਾਇ ਪਿਆਰ। ਨਾਨਕ ਗੁਰਮੁਖ ਪਾਈਐ ਹਰਿ ਆਪਣੀ ਕਿਰਪਾ ਧਾਰ। ਬਿਨ ਸਾ ਸ਼ਬਦੈ ਜਗਤ ਬਰਲਿਆ ਕਹਿਣਾ ਕਛੁ ਨ ਜਾਏ। ਹਰਿ ਰਖੇ ਸੇ ਉਬਰੇ ਸ਼ਬਦ ਰਹੇ ਲਿਵ ਲਾਏ। ਨਾਨਕ ਕਰਤਾ ਸਭ ਕਿਛ ਜਾਣਦਾ ਜਿਨ ਰਖੀ ਬਣਤ ਬਨਾਏ। ਹੋਮ ਜਗ ਸਭ ਤੀਰਥਾਂ ਪੜ ਪੰਡਿਤ ਥਕੇ ਪੁਰਾਣ। ਬਿਖ ਮਾਇਆ ਮੋਹ ਨ ਮਿਟਈ ਵਿੱਚ ਹਉਮੈ ਆਵਣ ਜਾਣ। ਸਤਿਗੁਰ ਮਿਲਿਐ ਮਲ ਉਤਰੀ ਹਰਿ ਜਪਿਆ ਪੁਰਖ ਸੁਜਾਨ। ਜਿਨਾ ਹਰਿ ਹਰਿ ਪ੍ਰਭ ਸੇਵਿਆ ਜਨ ਨਾਨਕ ਸਦ ਕੁਰਬਾਨ। ਮਾਇਆ ਮੋਹ ਬਹੁ ਚਿਤਵਤੇ ਬਹੁ ਆਸਾ ਲੋਭ ਵਿਕਾਰ। ਮਨਮੁਖ ਅਸਥਿਰ ਨਾ ਥੀਐ ਮਰ ਬਿਨਸ ਜਾਏ ਖਿਨਵਾਰ।
ਵਡਭਾਗ ਹੋਵੈ ਸਤਿਗੁਰ ਮਿਲੈ, ਹਉਮੈ ਤਜੈ ਵਿਕਾਰ। ਹਰਿ ਨਾਮਾ ਜਪ ਸੁਖ ਪਾਇ, ਜਨ ਨਾਨਕ ਸ਼ਬਦ ਵਿਚਾਰ। ਬਿਨ ਸਤਿਗੁਰ ਭਗਤ ਨ ਹੋਵਈ, ਨਾਮ ਨ ਲਗੈ ਪਿਆਰ। ਜਨ ਨਾਨਕ ਨਾਮ ਅਰਾਧਿਆ, ਗੁਰ ਕੇ ਹੇਤ ਪਿਆਰ। ਲੋਭੀ ਕਾ ਵਿਸਾਹੁ ਨ ਕੀਜੈ, ਜੇ ਕਪਾਰ ਵਸਾਏ। ਅੰਤ ਕਾਲ ਤਿੱਥੈ ਤੋਹਿ ਜਿਥੈ ਹੱਥ ਨ ਪਾਏ। ਮਨਮੁਖ ਸੇਤੀ ਸੰਗ ਕਰੇ, ਮੋਹ ਕਾਲਖ ਦਾਗ ਲਗਾਏ। ਮੋਹ ਕਾਲੇ ਤਿਨ ਲੋਭੀਆਂ, ਜਸ ਜਨਮ ਗਵਾਏ। ਸਤ ਸੰਗਤ ਹਰ ਮੇਲ ਪ੍ਰਭ, ਹਰ ਨਾਮ ਵਸੇ ਮਨ ਆਏ। ਜਨਮ ਮਰਨ ਕੀ ਮਲ ਉਤਰੇ, ਜਨ ਨਾਨਕ ਹਰ ਗੁਣ ਗਾਏ। ਧੁਰ ਹਰ ਪ੍ਰਭ ਕਰਤੇ ਲਿਖਿਆ, ਸੋ ਮਿਟਣਾ ਨ ਜਾਏ। ਜੀਉ ਪਿੰਡ ਸਭ ਤਿਸ ਕਾ ਤਿਸ ਦਾ, ਪ੍ਰਿਤਪਾਲ ਕਰੇ ਹਰਿ ਰਾਏ। ਚੁਗਲ ਨਿੰਦਕ ਭੁਖੇ ਰੁਲ ਮੁਏ, ਨਾ ਹੱਥ ਨਾ ਕਿਥਉ ਪਾਏ। ਬਾਹਰ ਪਖੰਡ ਸਭ ਕਰਮ ਕਰਹਿ, ਮਨ ਹਿਰਦੇ ਕਪਟ ਕਮਾਏ। ਖੇਤ ਸਰੀਰ ਜੋ ਬੀਜੀਐ, ਸੋ ਅੰਤ ਖਲੋਆ ਆਏ। ਨਾਨਕ ਕੀ ਪ੍ਰਭ ਬੇਨਤੀ ਹਰ ਭਾਵੈ ਬਖਸ਼ ਮਿਲਾਏ। ਮਨ ਆਵਣ ਜਾਣ ਨਾ ਸੁਝਈ ਨਾ ਸੁਝੈ ਦਰਬਾਰ। ਮਾਇਆ ਮੋਹ ਪਲੇਟਿਆ ਅੰਤਰ ਅਗਿਆਨ ਗੁਬਾਰ। ਤਬ ਨਰ ਸੁਤਾ ਜਾਗਿਆ, ਸਿਰ ਡੰਡ ਲੱਗਾ ਬਹੁ ਭਾਰ। ਗੁਰਮੁਖ ਕਰਮ ਉਪਰ ਹਰ ਚੇਤਿਆ, ਸੇ ਪਾਇਨ ਮੋਖ ਦਵਾਰ। ਨਾਨਕ ਆਪ ਪੋਹੇ ਉਧਰੇ ਸਭ ਕੁਟੰਬ ਤਰੇ ਪਰਵਾਰ। ਸਭ ਜਨਮ ਸ਼ਬਦ ਮਰੈ ਸੋ ਮੂਆ ਜਾਪੈ, ਗੁਰ ਪ੍ਰਸਾਦੀ ਹਰ ਰਸ ਧਰਾਪੈ। ਹਰ ਦਰਗਹਿ ਗੁਰ ਸ਼ਬਦ ਸੰਜਾਪੈ, ਬਿਨ ਸ਼ਬਦ ਮੂਆ ਹੈ ਸਭ ਕੋਇ। ਮਨਮੁਖ ਮੂਆ ਆਪਣਾ ਜਨਮ ਖੋਏ। ਹਰ ਨਾਮ ਨ ਚੇਤੈ ਅੰਤਰ ਦੁਖ ਰੋਏ। ਨਾਨਕ ਕਰਤਾ ਕਰੇ ਸੋ ਹੋਏ। ਗੁਰਮੁਖ ਬੁੱਢੇ ਕਦੇ ਨਾਹੀ, ਜਿਨਾ ਅੰਤਰ ਸੁਰਤ ਗਿਆਨ। ਸਦਾ ਸਦਾ ਹਰ ਗੁਣ ਰਵੈ, ਅੰਤਰ ਸ਼ਬਦ ਸਹਿਜ ਧਿਆਨ। ਹੋਇ ਸਦਾ ਆਨੰਦ ਬਿਬੇਕ ਰਹੇ, ਦੁਖ ਸੁਖ ਏਕ ਸਮਾਨ। ਤਿਨਾ ਨਦਰੀ ਏਕੋ ਆਇਆ, ਸਭ ਆਤਮ ਬ੍ਰਹਮ ਪਛਾਨ। ਮਨਮੁਖ ਬਾਲਕ ਬਿਰਧ ਸਮਾਨ ਹੈ, ਜਿਨਾ ਅੰਤਰ ਹਰ ਸੁਰਤ ਨਾਹੀ। ਵਿੱਚ ਹਉਮੈ ਕਰਮ ਕਮਾਵਦੇ, ਸਭ ਧਰਮ ਰਾਇ ਕੇ ਜਾਹੀ। ਗੁਰਮੁਖ ਅਛੇ ਨਿਰਮਲੇ, ਗੁਰ ਕੇ ਸ਼ਬਦ ਸੁਭਾਏ। ਓਨਾ ਮੈਲ ਪਤੰਗ ਨ ਲਗੇ, ਜੇ ਚਰਨ ਸਤਿਗੁਰ ਪਾਏ। ਮਨਮੁਖ ਝੂਠ ਨ ਉਤਰੈ, ਜੇ ਸੋ ਧੋਵਨ ਪਾਏ। ਨਾਨਕ ਗੁਰਮੁਖ ਮੇਲੀਅਨ ਗੁਰ ਕੈ ਅੰਕ ਸਮਾਏ। ਬੁਰਾ ਕਰੇ ਸੋ ਕੇਹਾ ਸਿਜੈ, ਆਪਣੇ ਰੋਹੇ ਆਪੇ ਹੀ ਦੱਜੈ। ਮਨਮੁਖ ਕਮਲਾ ਰਗੜੈ ਲੁਜੈ, ਗੁਰਮੁਖ ਹੋਏ ਤਿਸ ਸਭ ਕਿਛ ਸੁਝੈ। ਨਾਨਕ ਗੁਰਮੁਖ ਮਨ ਸਿਉ ਲੁਝੈ। ਜਿਨਾ ਸਤਿਗੁਰ ਪੁਰਖ ਨਾ ਸੇਵਿਓ, ਸ਼ਬਦ ਨਾ ਕੀਤੋ ਵਿਚਾਰ। ਹੋਏ ਮਾਨਸ ਜੋਨ ਨ ਪਾਈਐ, ਆਖੀਐਨ ਪਸੂ ਢੋਰ ਗਵਾਰ। ਓਨਾ ਅੰਤਰ ਗਿਆਨ ਨ ਧਿਆਨ ਹੈ, ਹਰ ਸੋ ਪ੍ਰੀਤ ਨ ਪਿਆਰ। ਮਨਮੁਖ ਮੂਏ ਵਿਕਾਰ ਮਹਿ, ਮਰ ਜੰਮੇ ਵਾਰੋ ਵਾਰ। ਜੀਵੰਦਿਆਂ ਨੋ ਮਿਲੇ ਸੋ ਜੀਵੰਦੇ, ਹਰ ਜਗ ਜੀਵਨ ਉਰ ਧਾਰ। ਨਾਨਕ ਗੁਰਮੁਖ ਸੋਹਣੇ ਤਿਤ ਸਾਚੇ ਦਰਬਾਰ। ਹਰ ਮੰਦਰ ਹਰ ਸਾਜਿਆ, ਹਰ ਵਸੈ ਜਿਸ ਨਾਲ। ਗੁਰਮਤਿ ਹਰ ਪਾਇਆ, ਪਾਇਆ ਮੋਖ ਮੋਹ ਦੁਬਰ ਜਾਲ। ਹਰ ਮੰਦਰ ਵਸਤ ਅਨੇਕ ਹੈ, ਨਾਮ ਨਿਧ ਨਾਮ ਸਮਾਲ। ਧੰਨ ਭਗਵੰਤੀ ਨਾਨਕਾ, ਜਿਨਾ ਗੁਰਮੁਖ ਲੱਧਾ ਹਰ ਭਾਲ। ਵਡਭਾਗੀ ਗੜ ਮੰਦਰ ਖੋਜਿਆ, ਹਰ ਹਿਰਦੈ ਪਾਇਆ ਨਾਲ। ਮਨਮੁਖ ਦਹਿ ਦਿਸ ਫਿਰ ਰਹੇ ਅਤ, ਤਿਸਨਾ ਲੋਭ ਵਿਕਾਰ। ਮਾਇਆ ਮੋਹ ਨ ਚੁਕਈ, ਮਰ ਜੰਮੈ ਵਾਰੋ ਵਾਰ। ਸਤਿਗੁਰ ਸੇਵ ਸੁਖ ਪਾਇਆ ਅਤ, ਤਿਸਨਾ ਤਜ ਵਿਕਾਰ। ਜਨਮ ਮਰਨ ਕਾ ਦੁਖ ਗਿਆ, ਜਨ ਨਾਨਕ ਸ਼ਬਦ ਵਿਚਾਰ। ਹਰ ਹਰ ਨਾਮ ਧਿਆਏ ਮਨ, ਹਰ ਦਰਗਹਿ ਪਾਵੇ ਮਾਨ। ਕਿਲਬਿਖ ਪਾਪ ਸਭ ਕਟਿਐ, ਹਉਮੈ ਚੁਕੈ ਗੁਮਾਨ। ਗੁਰਮੁਖ ਕਮਲ ਵਿਗਸਿਆ, ਸਭ ਆਤਮ ਬ੍ਰਹਮ ਪਛਾਨ। ਹਰ ਕਰ ਕਿਰਪਾ ਧਾਰ ਪ੍ਰਭ ਜਨ ਨਾਨਕ ਜਪ ਹਰਿ ਨਾਮ। ਧਨਾਸਰੀ ਧਨਵੰਤੀ ਜਾਣੀਐ ਭਾਈ, ਜਾਂ ਸਤਿਗੁਰ ਕੀ ਕਾਰ ਕਮਾਏ। ਤਨ ਮਨ ਸੌਂਪੈ ਜੀ ਸੋ ਭਾਈ, ਲਏ ਹੁਕਮ ਫਿਰਾਉ। ਜਹ ਬੈਸਾਵੈ ਬੈਸੇ ਭਾਈ, ਜਿਹ ਭੇਜੇ ਤਹ ਜਾਉ। ਏਵਡ ਧਨ ਹੋਰ ਕੋ ਨਹੀਂ ਭਾਈ, ਜੇਵਡ ਸੱਚਾ ਨਾਉ। ਸਦਾ ਸੱਚੇ ਕੇ ਗੁਣ ਗਾਵਾਂ ਭਾਈ, ਸਦਾ ਸੱਚੇ ਕੈ ਸੰਗ ਰਹਾਉ। ਪਹਿਨਣ ਗੁਣ ਚੰਗਿਆਈਆਂ ਭਾਈ, ਆਪਣੀ ਪਤ ਕੇ ਸਾਧ ਆਪੇ ਖਾਏ। ਤਿਸ ਕਾ ਕਿਆ ਸਲਾਹੀਐ ਭਾਈ, ਦਰਸ਼ਨ ਕੋ ਬਲ ਜਾਉ। ਸਤਿਗੁਰ ਵਿੱਚ ਵੱਡੀਆਂ ਵਡਿਆਈਆਂ ਭਾਈ, ਕਰਮ ਮਿਲੈ ਤਾਂ ਪਾਏ। ਇਕ ਹੁਕਮ ਮੰਨ ਨਾ ਜਾਣਨੀ ਭਾਈ, ਦੂਜੇ ਪਾਏ ਫਿਰਾਏ। ਸੰਗਤ ਢੋਈ ਨਾ ਮਿਲੈ ਭਾਈ, ਬੈਸਨ ਮਿਲੈ ਨਾ ਥਾਉ। ਨਾਨਕ ਹੁਕਮ ਤਿਨਾ ਮਨਾਇਸੀ ਭਾਈ, ਜਿਨਾ ਧੁਰੇ ਕਮਾਇਆ ਨਾਉ। ਤਿਨ ਵਿਟੋਂ ਹਉ ਵਾਰਿਆ ਭਾਈ, ਤਿਨ ਕੋ ਸਦ ਕੁਰ ਬਲਿਹਾਰੇ ਜਾਉ। ਸੇ ਦਾੜ੍ਹੀਆਂ ਸੱਚੀਆਂ ਜੇ ਗੁਰ ਚਰਨੀ ਲਗਨ, ਅਨਦਿਨ ਸੇਵੈ ਗੁਰ ਆਪਣਾ, ਅਨਦਿਨ ਅਨੰਦ ਰਹਨ। ਨਾਨਕ ਸੇ ਮੋਹ ਸੋਹਣੇ ਸੱਚੇ ਦਰ ਦੀ ਸੰਨ। ਮੁਖ ਸੱਚੇ ਸੱਚ ਦਾੜ੍ਹੀਆਂ, ਸੱਚ ਬੋਲੇ ਸੱਚ ਕਮਾਹੇ। ਸੱਚਾ ਸ਼ਬਦ ਮਨ ਵਸਿਆ, ਸਤਿਗੁਰ ਮਾਹਿ ਸਮਾਹੇ। ਸੱਚੀ ਰਾਸੀ ਸੱਚ ਧਨ ਉਤਮ ਪਦਵੀ ਪਾਹੇ। ਸੁਣ ਸੱਚ ਸੁਣੇ ਸੱਚ ਮਨ ਲੈਣ, ਸੱਚੀ ਕਾਰ ਕਮਾਹੇ। ਸੱਚੀ ਦਰਗਹਿ ਬੈਸਣਾ ਸੱਚੇ ਮਾਹਿ ਸਮਾਏ। ਨਾਨਕ ਬਿਨ ਸਤਿਗੁਰ ਸੱਚ ਨ ਪਾਈਐ, ਮਨਮੁਖ ਭੂਲੇ ਜਾਹੇ। ਬਬੀਹਾ ਪ੍ਰਿਉ ਪ੍ਰਿਉ ਕਰੇ ਜਲ ਨਿਧ ਪ੍ਰੇਮ ਪਿਆਰ। ਗੁਰ ਮਿਲੇ ਸੀਤਲ ਜਲ ਪਾਇਆ, ਸਭ ਦੂਖ ਨਿਵਾਰਨ ਹਾਰ। ਤਿਸ ਚੂਕੇ ਸਹਿਜ ਉਪਜੈ, ਚੂਕੇ ਕੂਕ ਪੁਕਾਰ। ਨਾਨਕ ਗੁਰਮੁਖ ਸਾਂਤ ਹੋਏ, ਨਾਮ ਰਖੋ ਉਰ ਧਾਰ। ਬਬੀਹਾ ਤੂੰ ਸੱਚ ਚਉ ਸੱਚੇ ਸਉ ਲਿਵ ਲਾਏ। ਬੋਲਿਆ ਤੇਰਾ ਥਾਇ ਪਵੈ, ਗੁਰਮੁਖ ਹੋਏ ਅਲਾਇ। ਸ਼ਬਦ ਚੀਨ ਤਿਖ ਉਤਰੈ ਮਨ ਲੈ ਰਜਾਏ। ਚਾਰੇ ਕੁੰਡਾ ਝੋਕ ਵਰਸਦਾ, ਬੂੰਦ ਪਵੇ ਸਹਿਜ ਸੁਭਾਏ। ਜਲ ਹੀ ਤੇ ਸਭ ਉਪਜੈ, ਬਿਨ ਜਲ ਪਿਆਸ ਨ ਜਾਏ। ਨਾਨਕ ਹਰਿ ਜਲ ਜਿਨ ਪੀਆ, ਤਿਸ ਭੂਖ ਨ ਲਾਗੇ ਆਏ। ਬਬੀਹਾ ਤੂੰ ਸਹਿਜ ਬੋਲ, ਸੱਚੇ ਸ਼ਬਦ ਸੁਭਾਏ। ਸਭ ਕਿਛ ਤੇਰੇ ਨਾਲ ਹੈ ਸਤਿਗੁਰੂ, ਸਤਿਗੁਰ ਦੀਆ ਦਿਖਾਏ। ਆਪ ਪਛਾਣੇ ਪ੍ਰੀਤਮ ਮਿਲੇ, ਬੁੱਠਾ ਸ਼ਹਿ ਬਰਲਾਏ। ਝਿਮ ਝਿਮ ਅੰਮ੍ਰਿਤ ਵਰਸਦਾ, ਤਿਸਨਾ ਭੁਖ ਸਭ ਜਾਏ। ਕੂਕ ਪੁਕਾਰ ਨ ਹੋਵਈ, ਜੋਤਿ ਜੋਤ ਮਿਲਾਏ। ਨਾਨਕ ਸੁਖ ਸਵਣ ਸੁਹਾਗਣੀ, ਸੱਚੇ ਨਾਮ ਸਮਾਏ। ਧੁਰੋਂ ਖਸਮ ਭੇਜਿਆ, ਸੱਚੇ ਹੁਕਮ ਪਠਾਏ। ਇੰਦ ਵਰਸੇ ਦਇਆ ਕਰ, ਗੂੜੀ ਸ਼ਹਿ ਬਰਲਾਏ। ਬਬੀਹੇ ਤਨ ਮਨ ਸੁਖ ਹੋਏ, ਜਾਂ ਤਤ ਬੂੰਦ ਮੁਹ ਪਾਏ। ਧਨ ਬਹੁਤਾ ਉਪਜੈ, ਧਰਤੀ ਸੋਭਾ ਪਾਏ। ਅਨਦਿਨ ਲੋਕ ਭਗਤ ਕਰੇ, ਗੁਰ ਕੇ ਸ਼ਬਦ ਸਮਾਏ। ਆਪੇ ਸੱਚਾ ਬਖਸ਼ ਲਏ, ਕਰ ਕਿਰਪਾ ਕਰੇ ਰਜਾਏ। ਹਰਿ ਗੁਣ ਗਾਵੋ ਕਾਮਣੀ, ਸੱਚੇ ਸ਼ਬਦ ਸਮਾਏ। ਭੈ ਕਾ ਸਹਿਜ ਸਿੰਗਾਰ ਕਰਿਓ, ਸੱਚ ਰਹੋ ਲਿਵ ਲਾਏ। ਨਾਨਕ ਨਾਮੋ ਮਨ ਵਸੈ, ਹਰ ਦਰਗਹਿ ਲਏ ਛਡਾਏ। ਬਬੀਹਾ ਸਗਲੀ ਧਰਤੀ ਜੇ ਫਿਰੈ, ਊਡ ਚੜ੍ਹੇ ਆਕਾਸ। ਸਤਿਗੁਰ ਮਿਲੀਐ ਜਲ ਪਾਈਐ, ਚੂਕੈ ਭੂਖ ਪਿਆਸ। ਜੀਉ ਪਿੰਡ ਸਭ ਤਿਸ ਕਾ, ਸਭ ਕਿਛ ਤਿਸ ਕੈ ਪਾਸ। ਵਿਣ ਬੋਲਿਆ ਸਭ ਕਿਛ ਜਾਣਦਾ, ਕਿਸ ਆਗੈ ਕੀਚੈ ਅਰਦਾਸ। ਨਾਨਕ ਘਟ ਘਟ ਏਕੋ ਵਰਤਦਾ, ਸ਼ਬਦ ਕਰੇ ਪਰਗਾਸ। ਨਾਨਕ ਤਿਸੈ ਬਸੰਤ ਹੈ, ਜਿ ਸਤਿਗੁਰ ਸੇਵ ਸਮਾਏ। ਹਰਿ ਬੂਠਾ ਮਨ ਤਨ ਸਭ ਪਰਫੜੈ, ਸਭ ਜਗ ਹਰਿਆਵਲ ਹੋਏ। ਸ਼ਬਦੇ ਸਦਾ ਬਸੰਤ ਹੈ, ਜਿਤ ਤਨ ਮਨ ਹਰਿਆ ਹੋਏ। ਨਾਨਕ ਨਾਮ ਨ ਵਿਸਰੈ, ਜਿਨ ਸਿਰਿਆ ਸਭ ਕੋਇ। ਨਾਨਕ ਤਿਨਾ ਬਸੰਤ ਹੈ, ਜਿਨਾ ਗੁਰਮੁਖ ਵਸਿਆ ਮਨ ਸੋਇ। ਹਰਿ ਬੂਠੇ ਮਨ ਤਨ ਪਰਫੁੜੈ, ਸਭ ਜਗ ਹਰਿਆ ਹੋਏ। ਵਡੜੇ ਲਾ ਝਾਲ ਚੁਲੰਬੜੈ, ਨਾਵੜਾ ਲਈਐ ਕਿਸ। ਨਾਉ ਲਈਐ ਪਰਮੇਸਰੈ, ਭੰਨਣ ਘਟ ਸਮਰੱਥ।
ਹਰ ਹੱਟ ਵੀ ਤੂੰ ਤੂੰ ਕਰੇ, ਬੋਲੇ ਭੜੀ ਬਾਣ। ਸਾਹਿਬ ਸਦਾ ਹਜੂਰ ਹੈ, ਸਾਹਿਬ ਸਦਾ ਹਦੂਰ ਹੈ, ਕਿਆ ਉੱਚੀ ਚਰੇ ਪੁਕਾਰ। ਜਿਨ ਜਗਤ ਉਪਾਏ ਹਰ ਰੰਗ ਕੀਆ, ਤਿਸੇ ਵਿਟੋ ਕੁਰਬਾਨ। ਆਪ ਛੋਡੇ ਤਾਂ ਸੋ ਮਿਲੈ, ਸੱਚਾ ਇਹੋ ਵਿਚਾਰ। ਹਉਮੈ ਫਿੱਕਾ ਬੋਲਣਾ, ਬੂਝ ਨ ਸਕਾ ਕਾਰ। ਬਾਣ ਤ੍ਰਿਣ ਤ੍ਰਿਭੁਵਨ ਤੁਝੈ ਧਿਆਇਂਦਾ, ਅਨਦਿਨ ਸਦਾ ਵਿਹਾਣ। ਬਿਨ ਸਤਿਗੁਰ ਕਿਨੈ ਨਾ ਪਾਇਆ, ਕਰ ਕਰ ਥਕੇ ਵਿਚਾਰ। ਨਦਰ ਕਰੇ ਜੇ ਆਪਣੀ ਤਾਂ ਆਪੇ ਲਹੈ ਸਵਾਰ। ਨਾਨਕ ਗੁਰਮੁਖ ਜਿਨੀ ਧਿਆਇਆ, ਆਏ ਤਿਸੇ ਪ੍ਰਵਾਨ। ਜੋਗਣ ਭਗਵੀ ਕਪੜੀ, ਜੋਗਣ ਮੈਲੇ ਵੇਸ। ਨਾਨਕ ਘਰ ਬੈਠਿਆਂ ਜੋਗ ਪਾਈਐ, ਸਤਿਗੁਰ ਕੈ ਉਪਦੇਸ। ਚਾਰੇ ਕੁੰਡਾ ਜੇ ਭਵੈ, ਬੇਦ ਪੜੇ ਜੁਗ ਚਾਰ। ਨਾਨਕ ਸਾਚਾ ਭੇਟੈ ਹਰ ਮਨ ਵਸੇ, ਪਾਵੇ ਮੁਖ ਦਵਾਰ। ਨਾਨਕ ਹੁਕਮ ਵਰਤੈ ਖਸਮ ਕਾ, ਮਤ ਭਵੀ ਫਿਰੈ ਚੱਲ ਚਿੱਤ। ਮਨਮੁਖ ਸੋ ਕਰ ਦੋਸਤੀ, ਸੁਖ ਕੇ ਪੁੱਛੇ ਮਿੱਤ। ਗੁਰਮੁਖ ਸੋ ਕਰ ਦੋਸਤੀ, ਸਤਿਗੁਰ ਸੋ ਲਾਏ ਚਿੱਤ। ਜੰਮਣ ਮਰਨ ਕਾ ਮੂਲ ਕਟੀਐ, ਤਾਂ ਸੁਖ ਹੋਵੀ ਮਿੱਤ। ਭੁੱਲਿਆਂ ਆਪ ਸਮਝਾਇਸੀ, ਜਾ ਕੋ ਨਦਰ ਕਰੇ। ਨਾਨਕ ਨਦਰੀ ਬਾਹਰੀ ਕਰਨ ਭਲਾ ਕਰੇ।